ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮਾਮਲਾ ਨਾਭਾ ਬਲਾਕ ਦੇ ਪਿੰਡ ਸਾਦੋਹੇੜੀ ਦਾ ਦੱਸਿਆ ਜਾ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਖੇਤਾਂ ਵਿੱਚ ਬਜ਼ੁਰਗ ਕਿਸਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਕਿਸਾਨ ਆਪਣੀ ਕਣਕ ਨੂੰ ਵਢਾ ਰਿਹਾ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਮੈਂ ਕਣਕ ਨੂੰ ਅੱਗ ਲਾ ਦੇਵਾਂਗਾ। ਉਸਨੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਬਜ਼ੁਰਗ ਦੀ ਕੁੱਟਮਾਰ ਵੀ ਕੀਤੀ। ਹਾਲਾਂਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਇਆ। ਪੁਲਿਸ ਦੇ ਵੱਲੋਂ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਮੀਨ ਦਾ ਵਿਵਾਦ ਹੈ। ਹਾਲਾਂਕਿ ਹੁਣ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ।
ਕਣਕ ਬੀਜੀ ਹੋਈ ਸੀ ਸਾਡੀ ਤੇ ਮਸ਼ੀਨ ਚੱਲਦੀ ਸੀ। ਆ ਕੇ ਉਹ ਕਹਿਣ ਲੱਗਿਆ, ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫਿਰ ਤੂੰ ਫਿਰ 6 ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਇਹ ਕਰੂੰ। ਮੈਂ ਕਿਹਾ ਵੀ ਇਹ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸਲ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੱਟਤਾ ਸਾਨੂੰ, ਡੰਡਾ ਮਾਰਨਾ ਸ਼ੁਰੂ ਕਰਤਾ ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ ਮੇਰੇ ਮੂੰਹ 'ਚ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ ਤਾਂ ਉਹ ਲਾਹ ਲੈ ਤੂੰ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਮਾਲਕ ਕੌਣ ਨਹੀਂ ਸੀ?
ਹੋਈ ਹੋਈ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਤੇ ਅਸੀਂ ਛੱਡ ਦਾਂਗੇ।
ਵੀ ਜਿਹੜੀ ਬਣਦੀ ਕਾਰਵਾਈ ਹੈ, ਕੋਈ ਕਾਨੂੰਨ ਹੈ, ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਨਹੀਂ ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਆਹ ਕਣਕ ਭਾਈ ਵੱਢਣੀ ਆ, ਅਤੇ ਉਹ ਅਸੀਂ ਕਣਕ ਸੰਧ ਦੱਸਣ ਗਏ ਸੀ ਅਤੇ ਉੱਧਰੋਂ ਉਹ ਆ ਗਿਆ।
ਹੂੰ।
ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ।
ਹੂੰ।
ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੜਾ, ਬੁੜੇ ਦੇ ਮਾਰੀਆਂ, ਬੁੜਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਅਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਅਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ।
ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ। ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਇਹ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ। ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰ ਹੀ ਮੈਂ ਡਿੱਗ ਪਈ। ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਕ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਫਿਰ ਬੰਦੇ ਨਾਲ ਕਿੱਥੇ ਗਏ ਜਿਹੜੇ
ਉਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ।
ਜ਼ਮੀਨੀ ਵਿ.ਵਾਦ ਦੇ ਰੋਲੇ ਦੇ ਵਿੱਚ ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮਾਮਲਾ ਨਾਭਾ ਬਲਾਕ ਦੇ ਪਿੰਡ ਸਾਦੋਹੇੜੀ ਦਾ ਦੱਸਿਆ ਜਾ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਖੇਤਾਂ ਵਿੱਚ ਬਜ਼ੁਰਗ ਕਿਸਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਕਿਸਾਨ ਆਪਣੀ ਕਣਕ ਨੂੰ ਵਢਾ ਰਿਹਾ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਮੈਂ ਕਣਕ ਨੂੰ ਅੱਗ ਲਾ ਦੇਵਾਂਗਾ। ਉਸਨੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਬਜ਼ੁਰਗ ਦੀ ਕੁੱਟਮਾਰ ਵੀ ਕੀਤੀ। ਹਾਲਾਂਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਇਆ। ਪੁਲਿਸ ਦੇ ਵੱਲੋਂ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਮੀਨ ਦਾ ਵਿਵਾਦ ਹੈ। ਹਾਲਾਂਕਿ ਹੁਣ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ।
ਕਣਕ ਬੀਜੀ ਹੋਈ ਸੀ ਸਾਡੀ ਤੇ ਮਸ਼ੀਨ ਚੱਲਦੀ ਵੀ ਆ ਕੇ ਉਹ ਕਹਿਣ ਲੱਗਿਆ, ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫਿਰ ਤੂੰ ਫਿਰ 6 ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਮੈਂ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸਲ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਖੜਤਾ ਸਾਨੂੰ, ਡੰਡਾ ਮਾਰਨਾ ਸ਼ੁਰੂ ਕਰਤੇ ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ ਤਾਂ ਉਹ ਲਾ ਲੈ ਤੂੰ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਅੱਛਾ। ਮਾਲਕ ਕੌਣ ਨੇ ਜੀ?
ਹੋਈ ਹੋਈ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਹਦੇ ਅਸੀਂ ਛੱਡ ਦਾਂਗੇ।
ਕਿਹੜੀ ਗੱਲ
ਵੀ ਜਿਹੜੀ ਬਣਦੀ ਕਾਰਵਾਈ ਹੈ ਕੋਈ ਕਾਨੂੰਨ ਹੈ ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਜੀ, ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਆਹ ਕਣਕ ਭਾਈ ਵੱਢਣੀ ਆ, ਤੇ ਉਹ ਅਸੀਂ ਕਣਕ ਸੰਧ ਦੱਸਣ ਗਏ ਸੀ ਤੇ ਉੱਧਰੋਂ ਉਹ ਆ ਗਿਆ। ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ। ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੜਾ, ਬੁੜੇ ਦੇ ਮਾਰੀਆਂ, ਬੁੜਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ।
ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਐਂ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ। ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰ ਹੀ ਮੈਂ ਡਿੱਗ ਪਈ।
ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਖ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਫਿਰ ਬੰਦੇ ਨਾਲ ਕਿੱਥੇ ਗਏ ਜਿਹੜੇ ਹੁਣ ਲੱਗੇ?
ਇਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਜ਼ਮੀਨੀ ਵਿਵਾਦ ਦੇ ਰੋਲੇ ਦੇ ਵਿੱਚ ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮਾਮਲਾ ਨਾਭਾ ਬਲਾਕ ਦੇ ਪਿੰਡ ਸਾਦੋਹੇੜੀ ਦਾ ਦੱਸਿਆ ਜਾ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਖੇਤਾਂ ਵਿੱਚ ਬਜ਼ੁਰਗ ਕਿਸਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਕਿਸਾਨ ਆਪਣੀ ਕਣਕ ਨੂੰ ਵਢਾ ਰਿਹਾ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਮੈਂ ਕਣਕ ਨੂੰ ਅੱਗ ਲਾ ਦੇਵਾਂਗਾ। ਉਸਨੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਬਜ਼ੁਰਗ ਦੀ ਕੁੱਟਮਾਰ ਵੀ ਕੀਤੀ। ਹਾਲਾਂਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਇਆ। ਪੁਲਿਸ ਦੇ ਵੱਲੋਂ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਮੀਨ ਦਾ ਵਿਵਾਦ ਹੈ। ਹਾਲਾਂਕਿ ਹੁਣ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ।
ਕਣਕ ਬੀਜੀ ਹੋਈ ਸਾਡੀ ਤੇ ਮਸ਼ੀਨ ਚੱਲਦੀ ਵੀ, ਆ ਕੇ ਉਹ ਕਹਿਣ ਲੱਗਿਆ, ਕਹਿ ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ, ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫਿਰ ਤੂੰ ਫਿਰ 6 ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸ਼ਾ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੱਟਤਾ ਸਾਨੂੰ, ਡੰਡਾ ਮਾਰਨਾ ਸ਼ੁਰੂ ਕਰਤੇ।
ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚੋਂ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ ਤਾਂ ਉਹ ਲਾਹ ਲੈ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਅੱਛਾ। ਮਾਲਕ ਕੌਣ ਨੇ ਜੀ?
ਹੋਈ ਹੋਈ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਹਦੇ ਅਸੀਂ ਛੱਡ ਦਾਂਗੇ।
ਇਹਦੀ ਗੱਲ
ਵੀ ਜਿਹੜੀ ਬਣਦੀ ਕਾਰਵਾਈ ਹੈ ਕੋਈ ਕਾਨੂੰਨ ਹੈ ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਕੀ ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਭਾਈ ਵੱਢਣੀ ਆ, ਅਤੇ ਉਹ ਅਸੀਂ ਕਣਕ ਸੰਧ ਦੱਸਣ ਗਏ ਸੀ ਅਤੇ ਉੱਧਰੋਂ ਉਹ ਆ ਗਿਆ। ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ। ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੜਾ, ਬੁੜੇ ਦੇ ਮਾਰੀਆਂ, ਬੁੜਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਅਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਅਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ ਹੈ?
ਕੁੱਟਮਾਰ ਬਹੁਤ ਕਰੀ ਹੈ ਜੀ।
ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਇਹ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ। ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰੀ ਮੈਂ ਡਿੱਗ ਪਈ। ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਕ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਫਿਰ ਬੰਦੇ ਨਾਲ ਕਿੱਥੇ ਗਏ ਜਦੋਂ
ਉਹ ਇਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਜ਼ਮੀਨੀ ਵਿ.ਵਾਦ ਦੇ ਰੋਲੇ ਦੇ ਵਿੱਚ ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮਾਮਲਾ ਨਾਭਾ ਬਲਾਕ ਦੇ ਪਿੰਡ ਸਾਦੋਹੇੜੀ ਦਾ ਦੱਸਿਆ ਜਾ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਖੇਤਾਂ ਵਿੱਚ ਬਜ਼ੁਰਗ ਕਿਸਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਕਿਸਾਨ ਆਪਣੀ ਕਣਕ ਨੂੰ ਵਢਾ ਰਿਹਾ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਮੈਂ ਕਣਕ ਨੂੰ ਅੱ ਲਾ ਦੇਵਾਂਗਾ। ਉਸਨੇ ਅੱ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਬਜ਼ੁਰਗ ਦੀ ਕੁੱਟਮਾਰ ਵੀ ਕੀਤੀ। ਹਾਲਾਂਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਇਆ। ਪੁਲਿਸ ਦੇ ਵੱਲੋਂ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਮੀਨ ਦਾ ਵਿਵਾਦ ਹੈ। ਹਾਲਾਂਕਿ ਹੁਣ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ।
ਕਣਕ ਬੀਜੀ ਹੋਈ ਸੀ ਸਾਡੀ ਤੇ ਮਸ਼ੀਨ ਚੱਲਦੀ ਸੀ। ਆ ਕੇ ਉਹ ਕਹਿਣ ਲੱਗਿਆ, ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ, ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫਿਰ ਤੂੰ ਫਿਰ 6 ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱ ਲਾਊਂਗਾ। ਅਸੀਂ ਕਿਹਾ ਤੂੰ ਅੱ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਬਈ ਅੱ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱ। ਅੱ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸ਼ਾ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਖੜਤਾ ਸਾਨੂੰ, ਡੰਡਾ ਮਾਰਨਾ ਸ਼ੁਰੂ ਕਰਤੇ ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚੋਂ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ ਤਾਂ ਉਹ ਲਾਹ ਲੈ ਤੂੰ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਮਾਲਕ ਕੌਣ ਨਹੀਂ ਸੀ?
ਹੋਈ ਹੋਈ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਹਦੇ ਅਸੀਂ ਛੱਡ ਦਾਂਗੇ।
ਵੀ ਜਿਹੜੀ ਬਣਦੀ ਕਾਰਵਾਈ ਹੈ, ਕੋਈ ਕਾਨੂੰਨ ਹੈ, ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਨਹੀਂ ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਆਹ ਕਣਕ ਭਾਈ ਵੱਢਣੀ ਆ, ਅਤੇ ਉਹ ਅਸੀਂ ਕਣਕ ਸੰਧ ਦੱਸਣ ਗਏ ਸੀ ਅਤੇ ਉੱਧਰੋਂ ਉਹ ਆ ਗਿਆ।
ਹੂੰ।
ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ।
ਹੂੰ।
ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੱਢਾ, ਬੁੱਢੇ ਦੇ ਮਾਰੀਆਂ, ਬੁੱਢਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਅਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਅਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ।
ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਇਹ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ। ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰੀ ਮੈਂ ਡਿੱਗ ਪਈ। ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਕ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਤੇ ਬੰਦੇ ਨਾਲ ਕਿੱਥੇ ਗਏ ਜਿਹੜੇ ਮਾਰ ਗਏ?
ਉਹ ਇਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਜ਼ਮੀਨੀ ਵਿ.ਵਾਦ ਦੇ ਰੋਲੇ ਦੇ ਵਿੱਚ ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ। ਮਾਮਲਾ ਨਾਭਾ ਬਲਾਕ ਦੇ ਪਿੰਡ ਸਾਦੋਹੇੜੀ ਦਾ ਦੱਸਿਆ ਜਾ ਰਿਹਾ, ਜਿੱਥੇ ਸਾਬਕਾ ਸਰਪੰਚ ਦੇ ਵੱਲੋਂ ਖੇਤਾਂ ਵਿੱਚ ਬਜ਼ੁਰਗ ਕਿਸਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਜਦੋਂ ਕਿਸਾਨ ਆਪਣੀ ਕਣਕ ਨੂੰ ਵਢਾ ਰਿਹਾ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਮੈਂ ਕਣਕ ਨੂੰ ਅੱਗ ਲਾ ਦੇਵਾਂਗਾ। ਉਸਨੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਬਜ਼ੁਰਗ ਦੀ ਕੁੱਟਮਾਰ ਵੀ ਕੀਤੀ। ਹਾਲਾਂਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਇਆ। ਪੁਲਿਸ ਦੇ ਵੱਲੋਂ ਸਾਬਕਾ ਸਰਪੰਚ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਜ਼ਮੀਨ ਦਾ ਵਿਵਾਦ ਹੈ। ਹਾਲਾਂਕਿ ਹੁਣ ਪੀੜਤ ਧਿਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ।
ਕਣਕ ਬੀਜੀ ਹੋਈ ਸੀ ਸਾਡੀ ਤੇ ਮਸ਼ੀਨ ਚੱਲਦੀ ਵੀ ਆ ਕੇ ਉਹ ਕਹਿਣ ਲੱਗਿਆ, ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ ਭਾਈ ਤੂੰ ਹਰ ਵਾਰੀ ਇਹੀ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫਿਰ ਤੂੰ ਫਿਰ 6 ਮਹੀਨਿਆਂ ਬਾਅਦ ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜੀ ਚੜੀ ਜੀ, ਉਹ ਕੁਛ ਨਸ਼ਾ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ ਆ, ਮੇਰੀ ਨੂੰਹ ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੱਟਤਾ ਸਾਨੂੰ, ਡੰਡਾ ਮਾਰਨਾ ਸ਼ੁਰੂ ਕਰਤੇ ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ ਮੇਰੇ ਮੂੰਹ 'ਚੋਂ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ, ਤਾਂ ਉਹ ਲਾ ਲੈ ਤੂੰ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ, ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਮਾਲਕ ਕੌਣ ਨੇ ਸੀ?
ਹੋਈ ਹੋਈ ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਹਦੇ ਅਸੀਂ ਛੱਡ ਦਾਂਗੇ।
ਇਹਦੀ ਮੰਗ ਕਰ
ਵੀ ਜਿਹੜੀ ਬਣਦੀ ਕਾਰਵਾਈ ਹੈ ਕੋਈ ਕਾਨੂੰਨ ਹੈ ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਜੀ, ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਆਹ ਕਣਕ ਭਾਈ ਵੱਢਣੀ ਆ, ਤੇ ਉਹ ਅਸੀਂ ਕਣਕ ਸਮਝ ਦੱਸਣ ਗਏ ਸੀ ਤੇ ਉੱਧਰੋਂ ਉਹ ਆ ਗਿਆ। ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ। ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੱਢਾ, ਬੁੱਢੇ ਦੇ ਮਾਰੀਆਂ, ਬੁੱਢਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ।
ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ? ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਇਹ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ। ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰ ਹੀ ਮੈਂ ਡਿੱਗ ਪਈ।
ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਕ ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਫਿਰ ਬੰਦੇ ਨਾਲ ਕਿੱਥੇ ਗਏ ਜਿਹੜੇ ਮਾਰ ਗਏ?
ਉਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਜ਼ਮੀਨੀ ਵਿ.ਵਾਦ ਦੇ ਰੋਲੇ ਦੇ ਵਿੱਚ ਇੱਕ ਧਿਰ ਨੇ ਦੂਜੀ ਧਿਰ ਦੇ ਨਾਲ ਕੁੱਟਮਾਰ ਕੀਤੀ। ਦਰਅਸਲ ਇੱਕ ਧਿਰ ਦੇ ਵੱਲੋਂ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਗਈ ਕਿ ਜਦੋਂ ਉਹ ਆਪਣੀ ਕਣਕ ਦੀ ਵਾਢੀ ਕਰ ਰਹੇ ਸੀ ਤਾਂ ਇਸ ਦੌਰਾਨ ਸਾਬਕਾ ਸਰਪੰਚ ਦੇ ਵੱਲੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ।